Punjab BJP ਨੇ ਅੱਜ ਪੈਰਲਲ ਜਿਹੜਾ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਆਪਣਾ ਲਗਾਇਆ ਹੈ, ਉਹਨਾਂ ਦਾ ਇਲਜ਼ਾਮ ਹੈ ਕਿ ਜੋ ਹੜ੍ਹਾਂ ਦੇ ਮੁੱਦੇ ਦੇ ਉੱਤੇ ਪੰਜਾਬ ਸਰਕਾਰ ਨੇ ਸੈਸ਼ਨ ਸੱਦਿਆ ਹੈ, ਉਸ ਵਿੱਚ ਮੁੱਦੇ ਦੀ ਗੱਲ ਨਹੀਂ ਹੋ ਰਹੀ। ਇਸ ਲਈ ਮੁੱਦੇ ਦੀ ਗੱਲ ਕਰਨ ਦੇ ਏਜੰਡੇ ਨਾਲ, ਦਾਅਵੇ ਨਾਲ ਪੰਜਾਬ BJP ਅੱਜ ਆਪਣੇ ਪਾਰਟੀ ਹੈੱਡਕੁਆਟਰ ਦੇ ਨੇੜੇ ਇੱਕ ਖਾਲੀ ਥਾਂ ਦੇ ਵਿੱਚ ਪੂਰਾ ਵਿਧਾਨ ਸਭਾ ਦਾ ਸੈਟਅਪ ਲਗਾ ਕੇ ਇੱਕ ਪੈਰਲਲ ਸੈਸ਼ਨ ਚਲਾ ਰਹੀ ਹੈ। ਪੰਜਾਬ BJP ਦੇ ਸੀਨੀਅਰ ਨੇਤਾ ਰਾਣਾ ਗੁਰਜੀਤ ਸਿੰਘ ਸੋਢੀ ਇਸ ਵਕਤ ਸਾਡੇ ਨਾਲ ਬਣੇ ਹੋਏ ਨੇ। ਸੋਢੀ ਸਾਹਿਬ, ਕੀ ਲੱਗ ਰਿਹਾ ਜੀ ਕਿ ਜੋ ਸਰਕਾਰ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ, ਈਵਨ ਕਿ ਵਿਰੋਧੀ ਧਿਰ ਪਰ ਤੁਹਾਡੀ ਪੁਰਾਣੀ ਪਾਰਟੀ ਕਾਂਗਰਸ ਵੱਲੋਂ ਵੀ ਦਾਅਵਾ ਕੀਤਾ ਜਾ ਰਿਹਾ ਹੈ ਕਿ ਜਦੋਂ ਇੱਕ ਸੈਸ਼ਨ ਚੱਲ ਰਿਹਾ ਹੈ ਤੇ ਉੱਥੇ ਜਨਤਾ ਨੇ ਤੁਹਾਨੂੰ ਬੋਲਣ ਦਾ ਮੌਕਾ ਦਿੱਤਾ, ਤੁਹਾਡੀ ਪਾਰਟੀ ਮੁਤਾਬਕ 10 ਮਿੰਟ ਦਾ ਟਾਈਮ ਦਿੱਤਾ ਹੈ, ਤੁਸੀਂ ਉੱਥੇ ਨਾ ਆ ਕੇ ਇਹ ਡਰਾਮਾ ਕਰ ਰਹੇ ਹੋ, ਇਹਨਾਂ ਦੇ ਸ਼ਬਦ ਨੇ।
ਪਹਿਲਾਂ ਮੇਰੀ ਇੱਕ ਮਿੰਟ ਗੱਲ ਸੁਣ ਲਓ ਕਿ ਮੌਜੂਦਾ ਸਰਕਾਰ ਜਾਂ ਜਿਹੜਾ ਇਸ ਵੇਲੇ ਉੱਥੇ ਹਾਊਸ ਚੱਲ ਰਿਹਾ ਹੈ, ਮੈਂ ਕਹਾਂ ਕਿ ਉਹ ਡਰਾਮਾ ਹੈ, ਸਿਰਫ ਤੇ ਸਿਰਫ ਡਰਾਮਾ, ਕਿਉਂਕਿ ਐਡੀ ਵੱਡੀ ਘਟਨਾ ਘਟੀ ਹੈ ਪਾਣੀ ਆਉਣ ਦੀ, ਫਲੱਡ ਆਉਣ ਦੀ, ਹਜ਼ਾਰਾਂ ਪਿੰਡ ਜਿਹੜੇ ਨੇ ਉਹ ਬਰਬਾਦ ਹੋ ਗਏ, ਲੱਖਾਂ ਲੋਕ ਬੇਘਰ ਹੋ ਗਏ, ਪਸ਼ੂ ਜਿਹੜੇ ਨੇ ਮੌਤ ਦੇ ਘਾਟ ਉਤਰ ਗਏ, ਲੋਕਾਂ ਦੀਆਂ ਫਸਲਾਂ ਤਬਾਹ ਹੋ ਗਈਆਂ। ਅੱਜ ਉਹਨਾਂ ਤੇ ਗੱਲ ਕਰਨ ਵਾਸਤੇ ਇਹ ਭਾਰਤੀ ਜਨਤਾ ਪਾਰਟੀ ਜਾਂ ਕਿਸੇ ਵੀ ਹੋਰ ਆਪੋਜੀਸ਼ਨ ਨੂੰ 10 ਮਿੰਟ ਦਾ ਟਾਈਮ ਦੇ ਰਹੇ ਨੇ ਜਾਂ 5 ਮਿੰਟ ਦਾ ਦੇ ਰਹੇ ਨੇ।
ਉਹ ਪਾਰਟੀ ਮੁਤਾਬਕ ਬਣਦਾ ਜੀ, ਮੈਂਬਰਾਂ ਮੁਤਾਬਕ।
ਨਹੀਂ, ਆਪਾਂ ਸੈਸ਼ਨ ਕਿਸ ਮੈਂਬਰਾਂ ਮੁਤਾਬਕ ਨਹੀਂ। ਦੇਖੋ, ਤੁਸੀਂ ਆਪਣੀ ਗੱਲ ਰੱਖਣੀ ਹੈ ਆਮ ਆਦਮੀ ਪਾਰਟੀ ਨੇ, ਭਾਰਤੀ ਜਨਤਾ ਪਾਰਟੀ ਨੇ ਆਪਣੀ ਗੱਲ ਰੱਖਣੀ ਹੈ, ਕਾਂਗਰਸ ਨੇ ਆਪਣੀ ਗੱਲ ਰੱਖਣੀ ਹੈ, ਕੋਈ ਆਜ਼ਾਦ ਉਮੀਦਵਾਰ ਹੈ ਤੇ ਉਹਨੇ ਆਪਣੀ ਗੱਲ ਰੱਖਣੀ ਹੈ। ਗੱਲ ਰੱਖਣ ਵਾਸਤੇ ਸਮਾਂ ਚਾਹੀਦਾ ਔਰ ਫਿਰ ਤੁਸੀਂ ਬੁਲੀ ਕਰਦੇ ਹੋ। ਕਦੀ ਹੋਇਆ ਵੀ ਸਰਕਾਰ ਦੇ ਲੋਕ ਵੈਲ 'ਚ ਆ ਕੇ ਹਾਹਾਕਾਰ ਕਰਨ? ਕਦੀ ਇਹ ਜ਼ਿੰਦਗੀ ਸੁਣਿਆ? ਮੈਂ ਵੀ 20 ਸਾਲ MLA ਰਿਹਾ ਹੈਗਾ, ਕਦੀ ਮੈਨੂੰ ਤਾਂ ਇਸ ਤਰ੍ਹਾਂ ਦਾ ਮੌਕਾ ਨਹੀਂ ਮਿਲਿਆਗਾ ਵੀ ਸਰਕਾਰ ਦੇ ਲੋਕ, ਸੱਤਾ 'ਚ ਰਹਿਣ ਵਾਲੇ ਟ੍ਰੈਜਰੀ ਬੈਂਚ ਦੇ ਲੋਕ ਜਿਹੜੇ ਨੇ ਉਹ ਵੈਲ 'ਚ ਆ ਕੇ ਤੇ ਸ਼ੋਰਗੁਲ ਕਰ ਰਹੇ ਨੇ ਤੇ ਪਲੈਕਾਰਡ ਕਰ ਰਹੇ ਨੇ ਔਰ ਸਪੀਕਰ ਨੂੰ ਗੱਲ ਨਹੀਂ ਕਰਨ ਦੇ ਰਹੇ। ਇਹ ਡਰਾਮਾ ਨਹੀਂ ਤੇ ਹੋਰ ਕੀ ਹੈ? ਕਿਉਂਕਿ ਇਹਨਾਂ ਦਾ ਜਿਹੜਾ ਟੋਟਲ ਢਾਂਚਾ ਹੈ ਨਾ, ਉਹ ਇੱਕ ਥੀਏਟਰੀਕਲ ਸਿਸਟਮ ਬਣ ਚੁੱਕਾ ਹੈ ਕਿ ਚਲੋ ਜੀ ਆਹ ਕਰੋ, ਇਸ ਤਰ੍ਹਾਂ ਕਰ ਲਾਂਗੇ, ਜਹਾਜ਼ ਲੈ ਕੇ ਤੁਰ ਪਏ, ਇੱਧਰ ਨੂੰ ਤੁਰ ਪਏ, ਜੱਫੀ ਪਾ ਕੇ ਰੋਲੇ। ਇਹ ਚੀਜ਼ਾਂ ਜਿਹੜੀਆਂ ਨੇ ਇਹ ਲੋਕਾਂ ਦੇ ਜਿਹੜੇ ਮਸਲਾਤ ਨੇ ਉਹਨਾਂ ਨੂੰ ਹੱਲ ਨਹੀਂ ਕਰਦੀਆਂ ਹੈਗੀਆਂ। ਅਸੀਂ ਆਪਣੀ ਜਿਹੜੀ ਗੱਲ ਕਰ ਰਹੇ ਹਾਂ ਉਹ ਤੱਥਾਂ ਤੇ ਕਰ ਰਹੇ ਹਾਂ, ਸੱਚਾਈ ਤੇ ਕਰ ਰਹੇ ਹਾਂ, ਤਾਂ ਸਾਨੂੰ ਲੋਕਾਂ ਤਾਈਂ ਗੱਲ ਪਹੁੰਚਾਉਣੀ ਹੈ। We are not bothered about their assembly or session or what session.
ਉਹ ਆਪਣਾ ਸੈਸ਼ਨ ਬੁਲਾਉਂਦੇ ਨੇ, 91 92 ਬੰਦੇ ਹੈਗੇ ਨੇ, ਉਹਨਾਂ ਨੂੰ ਕਿਸੇ ਦੀ ਨਾ ਪਰਵਾਹ ਹੈ, ਨਾ ਸੁਣਨ ਦੇ, ਨਾ ਉਹ ਸੁਣਨਾ ਚਾਹੁੰਦੇ ਨੇ, ਨਾ ਉਹਨਾਂ ਕੋਲ ਖਮਤਾ ਹੈ। ਸੋ ਇਸ ਕਰਕੇ ਅਸੀਂ ਆਪਣੀ ਗੱਲ ਜਿਹੜੀ ਹੈ ਲੋਕਾਂ ਦੇ ਦਰਬਾਰ ਦੇ ਵਿੱਚ ਕਰਨ ਵਾਸਤੇ, ਤਾਂ ਕਿ ਲੋਕਾਂ ਨੂੰ, ਖਾਸ ਤੌਰ ਤੇ ਉਹ ਲੋਕਾਂ ਨੇ ਜਿਨ੍ਹਾਂ ਨੇ ਇਸ ਵੇਲੇ ਇਹ ਜਿਹੜਾ ਜ਼ੁਲਮ ਝੱਲਿਆ ਹੈ, ਇਹ ਜਿਹੜੀ ਮਾਰ ਝੱਲੀ ਹੈ, ਇਹ ਜਿਹੜੀ ਆਪਦਾ ਆਈ ਹੈ, ਉਹਦੇ ਵਾਸਤੇ ਅਸੀਂ ਉਹਨਾਂ ਲੋਕਾਂ ਨੂੰ ਸੁਚੇਤ ਕਰ ਰਹੇ ਹਾਂ ਔਰ ਪੰਜਾਬ ਦੇ ਬਾਕੀ ਲੋਕਾਂ ਨੂੰ, ਬਾਕੀ ਵਰਗਾਂ ਨੂੰ ਵੀ ਇਹ ਦੱਸ ਰਹੇ ਹਾਂ ਕਿ ਇਹਨਾਂ ਦੇ ਜਿਹੜੇ ਘਿਨਾਉਣੇ ਕੰਮ ਨੇ ਜਾਂ ਜਿਹੜੇ ਇਹਨਾਂ ਦੇ ਡਰਾਮਾਕਲੀ ਗੱਲਾਂ ਕਰਨ ਵਾਲੀਆਂ ਨੇ, ਜਿਹਦੇ 'ਚ ਇਹਨਾਂ ਨੇ ਕਹਿ ਤਾ ਵੀ 1000 ਰੁਪਇਆ ਭੈਣਾਂ ਨੂੰ ਵੀ ਦਿਆਂਗੇ ਅਸੀਂ, ਕੀ ਕਹਿੰਦੇ ਨੇ, ਸਕੂਲ ਜਿਹੜੇ ਨੇ ਅਪਗ੍ਰੇਡ ਕਰ ਦਿਆਂਗੇ ਅਸੀਂ, ਸੜਕਾਂ ਬਣਾ ਦਿਆਂਗੇ ਅਸੀਂ, ਉਹ ਕਰ ਦਿਆਂਗੇ। ਤੁਸੀਂ ਦੱਸੋ ਕੀ ਹੋਇਆ? ਇਹ ਜਿਹੜੀ ਨੌਬਤ ਹੈ, ਕੈਲਾਮਿਟੀ ਆਈ ਹੈ, ਨੈਚੁਰਲ ਕੈਲਾਮਿਟੀ ਹੋਈ ਹੈ, ਫਲੱਡਸ ਨੇ ਆਉਣਾ ਹੀ ਸੀਗਾ, ਲੇਕਿਨ ਜੇ ਸਰਕਾਰ ਸਹੀ ਟਾਈਮ ਤੇ ਇਸ ਦੀ ਪ੍ਰੀਕਾਸ਼ਨਸ ਲੈ ਲੈਂਦੇ, ਇਹਦੇ ਤੇ ਕਾਬੂ ਪਾ ਲੈਂਦੇ, ਤੇ ਉਹਦਾ ਨੁਕਸਾਨ ਜਿੰਨਾ ਹੁਣ ਹੋਇਆ, ਇਹਦੇ ਚੋਂ 70% ਨੁਕਸਾਨ ਘਟ ਜਾਣਾ ਸੀ। ਇਹ ਕਹਿਣ ਦਾ ਭਾਵ ਹੈ।
ਰਾਣਾ ਸਾਹਿਬ, ਜੋ ਇਸ ਵਕਤ ਮਹਿਸੂਸ ਕੀਤਾ ਜਾ ਰਿਹਾ ਪੰਜਾਬ 'ਚ ਸਿਆਸੀ ਤੌਰ ਦੇ ਉੱਤੇ, ਜੋ ਮੁੱਖ ਵਿਰੋਧੀ ਧਿਰ ਹੈ ਕਾਂਗਰਸ, ਉਹ ਮਨਫੀ ਮੰਨੀ ਜਾ ਰਹੀ ਹੈ। ਜੋ ਪੰਜਾਬ ਦੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਉਹ BJP ਨੂੰ ਮੁੱਖ ਵਿਰੋਧੀ ਧਿਰ ਮੰਨ ਰਹੀ ਹੈ। ਉਹ ਇਸ ਕਰਕੇ ਮੰਨ ਰਹੀ ਹੈ ਕਿ BJP ਨੇ ਕੇਂਦਰ ਦੇ ਵਿੱਚ ਸਰਕਾਰ ਹੁੰਦਿਆਂ ਪੰਜਾਬ ਦੀ ਬਾਂਹ ਨਹੀਂ ਫੜੀ। ਉਹ ਇਸ ਕਰਕੇ ਜਿਹੜਾ ਹੈ ਵੈਲ 'ਚ ਜਾ ਰਹੇ ਨੇ ਆਪਣੀ ਆਵਾਜ਼ ਪਹੁੰਚਾਉਣ ਵਾਸਤੇ। ਉਹ ਇਸੇ ਵਾਸਤੇ ਚਾਹੁੰਦੇ ਨੇ ਕਿ BJP ਸਦਨ ਚ ਆਵੇ, ਸਦਨ ਚ ਆ ਕੇ ਇਸ ਗੱਲ ਦਾ ਜਵਾਬ ਦੇਵੇ ਕਿ 1600 ਕਰੋੜ ਹੀ ਕਿਉਂ ਤੇ 1600 ਕਰੋੜ ਕਦੋਂ ਤੇ ਇਸ ਤੋਂ ਅਗਲਾ ਕਦੋਂ?
ਮੈਂ ਜਵਾਬ ਦੇਣਾ, ਮੈਂ ਦੇਣਾ ਜੀ, ਮੇਰੀ ਗੱਲ, ਮੈਂ ਜਵਾਬ ਦੇ ਰਿਹਾ ਨਾ। 1600 ਕਰੋੜ ਰੁਪਇਆ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਨੇ ਅਨਾਉਂਸ ਕੀਤਾ ਹੈ। ਸੈਂਟਰਲ ਗਵਰਨਮੈਂਟ ਇਸ ਪੈਕੇਜ ਦੀ ਦੇਣ ਦਾ ਹੈ। ਅਸੀਂ ਉਹ ਪੈਕੇਜ ਜਿਹੜਾ ਹੈ 1600 ਕਰੋੜ ਰੁਪਏ ਦਾ ਦੇਨੇ ਆ, ਲੇਕਿਨ ਦਈਏ ਕਿਹਨੂੰ ਔਰ ਕਿਸ ਢੰਗ ਦੇ ਨਾਲ ਦਈਏ, ਇਹਨਾਂ ਨੇ ਕੋਈ ਅਸੈਸਮੈਂਟ ਨਹੀਂ ਬਣਾਈ ਗਈ, ਇਹਨਾਂ ਨੇ ਕੋਈ ਸਿਸਟਮ ਨਹੀਂ। ਅੱਜ ਸਿਰਫ ਅਸੀਂ ਜਿਹੜਾ 4 ਲੱਖ ਏਕੜ ਵੀ ਜੇ ਕਹਿ ਦਿੰਨਾ, ਹਾਲਾਂਕਿ ਉਦੋਂ ਘੱਟ ਹੀ ਹੈ ਜ਼ਮੀਨ ਥੋੜੀ ਜੀ, ਜੇ 4 ਲੱਖ ਏਕੜ ਵੀ ਗਿਣ ਲਈਏ ਤਾਂ ਵੀ 40,000 ਰੁਪਏ ਕਿੱਲੇ ਦਾ ਕੰਪਨਸੇਸ਼ਨ ਉਹਨਾਂ ਨੂੰ ਜਾਂਦਾ ਹੈ। ਲੇਕਿਨ ਇਹਨਾਂ ਨੇ ਜਿਹੜੇ ਪਿਛਲੇ 2023 ਚ ਕੰਪਨਸੇਸ਼ਨ ਹੈ ਉਹ ਨਹੀਂ ਦਿੱਤਾਗਾ। 12,500 ਕਰੋੜ ਰੁਪਏ ਤੇ ਮੈਂ ਪੰਜਾਬ ਜਿਹੜੀ ਸਾਡੀ ਭਾਰਤੀ ਜਨਤਾ ਪਾਰਟੀ ਹੈ ਉਹ ਤੇ ਪੰਜਾਬ ਦੇ ਲੋਕ ਉਹ ਤੇ ਵਾਈਟ ਪੇਪਰ ਮੰਗਦੇ ਨੇ, ਉਹਦੇ ਤੇ ਸੱਚਾਈ ਮੰਗਦੇ ਵੀ ਉਹ ਦੱਸੋ 12,500 ਕਰੋੜ ਰੁਪਇਆ ਜਿਹੜਾ ਡਿਜ਼ਾਸਟਰ ਮੈਨੇਜਮੈਂਟ 'ਚ ਆਇਆ ਸੈਂਟਰ ਸਰਕਾਰ ਵੱਲੋਂ, ਜਿਹੜੀਆਂ ਐਂਟਰੀਆਂ ਹੋਈਆਂ, ਚੀਫ ਸੈਕਟਰੀ ਮੰਨਦਾ ਹੈ, ਫਾਈਨੈਂਸ ਸੈਕਟਰੀ ਮੰਨਦਾ ਹੈ ਤੇ ਚੀਫ ਮਿਨਿਸਟਰ ਨਹੀਂ ਮੰਨਦਾ। ਉਹ ਪੈਸਾ ਤਾਂ ਦੇਣਾ ਹੈ, ਉਹ ਪੈਸਾ ਦਿੱਤਾ ਜਾਏਗਾ, ਲੇਕਿਨ ਮੈਂ ਪੁੱਛਦਾ ਵੀ ਪੰਜਾਬ ਸਰਕਾਰ ਵੱਲੋਂ ਕੀ ਉਪਲਬਧੀਆਂ ਨੇ, ਕੀ ਇਹਨਾਂ ਨੇ ਪ੍ਰੀਕਾਸ਼ਨਸ ਲਏ ਨੇ, ਕੀ ਇਹਨਾਂ ਨੇ ਪ੍ਰੋਟੈਕਟਿਵ ਮੈਯਰਸ ਲਏ ਨੇ? ਫਲੱਡ ਆਉਣ ਤੋਂ ਪਹਿਲਾਂ ਮੀਟਿੰਗਸ ਹੋਈਆਂ ਨੇ, ਅਸੀਂ ਉਹ ਚੀਜ਼ ਚਰਚਾ ਕਰ ਰਹੇ ਹਾਂ।
ਪਰ ਇਸ ਆਖਰੀ ਸਵਾਲ ਜੀ, ਹੁਣੇ ਇਸ ਤੁਹਾਡੇ ਬੁਲਾਏ ਹੋਏ ਸੈਸ਼ਨ ਦੇ ਵਿੱਚ, ਪੈਰਲਲ ਸੈਸ਼ਨ ਦੇ ਵਿੱਚ ਤੁਹਾਡੇ ਨੈਸ਼ਨਲ ਲੀਡਰ ਨੇ ਤਰੁਣ ਚੁੱਘ, ਉਹਨਾਂ ਨੇ ਵੱਡਾ ਲੰਮਾ ਚੌੜਾ ਆਪਣਾ ਜਿਹੜਾ ਆਪਣੀ ਗੱਲ ਕਹੀ ਹੈ, ਬੜੇ ਤੱਥਾਂ ਨਾਲ ਗੱਲ ਕਹੀ ਹੈ। ਜੋ ਗੱਲਾਂ ਤੁਸੀਂ ਇਸ਼ਾਰਾ ਕੀਤਾ ਹੈ ਕਿ ਪ੍ਰੀਕਾਸ਼ਨਰੀ ਮੇਜਰ ਨਹੀਂ ਲਿੱਤੇ, ਇਸ ਕਰਕੇ ਨੁਕਸਾਨ ਹੋਇਆ, ਇਸ ਕਰਕੇ ਹੜ੍ਹ ਆਏ ਨੇ, ਤਾਂ ਕੀ ਇਸ ਵਾਸਤੇ ਕੇਂਦਰ ਸਰਕਾਰ ਜਾਂ ਪੰਜਾਬ BJP ਜੋ ਹੈ ਉਹ ਕੇਂਦਰ ਨੂੰ ਕੋਈ ਰਿਪੋਰਟ ਕਰਨ ਜਾ ਰਹੀ ਹੈ ਕਿ ਇਹ ਕੰਮ ਨਹੀਂ ਹੋਏ ਸੀ ਤੇ ਅੱਗੇ ਵਾਸਤੇ, ਕਿਉਂਕਿ ਇਹ ਅੰਦੇਸ਼ਾ ਦਿੱਤਾ ਜਾ ਰਿਹਾ ਮੌਸਮ ਵਿਭਾਗ ਵੱਲੋਂ ਕਿ ਅਗਲੇ ਸਾਲਾਂ ਦੌਰਾਨ ਕੁਦਰਤੀ ਕਰੋਪੀ ਮੀਂਹ ਦੇ ਰੂਪ ਵਿੱਚ ਹੋਰ ਵੀ ਵੱਧ ਸਕਦੀ ਹੈ?
ਬਿਲਕੁਲ, ਅਸੀਂ ਇਹ ਚੀਜ਼ਾਂ ਸੈਂਟਰਲ ਗਵਰਨਮੈਂਟ ਦੇ ਔਰ ਪੰਜਾਬ ਗਵਰਨਮੈਂਟ ਦੇ ਔਰ ਜਿਹੜੇ ਸਾਡੇ ਪੰਜਾਬ ਦੇ ਲੋਕ ਹੈ ਉਹਨਾਂ ਦੀ ਨੌਲੇਜ ਇਸੇ ਕਰਕੇ ਲਿਆ ਰਹੇ ਹਾਂ ਕਿ ਇਸ ਤਰ੍ਹਾਂ ਦੀ ਆਪਦਾ ਦੁਬਾਰਾ ਵੀ ਹੋ ਸਕਦੀ ਹੈ। ਮੌਸਮ ਚੇਂਜ ਹੋ ਰਿਹਾ ਹੈ, ਆਲ ਓਵਰ ਵਰਲਡ 'ਚ ਚੇਂਜ ਹੋ ਰਿਹਾ ਹੈ, ਤਾਂ ਸਾਨੂੰ ਇਹਨਾਂ ਚੀਜ਼ਾਂ ਦੀ ਇਹਤਿਆਤ ਰੱਖਣੀ ਪਏਗੀ। ਉੜੀਸਾ ਵਿੱਚ ਇੱਕ ਬਹੁਤ ਵੱਡਾ ਸਾਈਕਲੋਨ ਆਇਆ ਸੀਗਾ, ਆਇਆ ਸੀ ਕਿ ਨਹੀਂ ਆਇਆ ਸੀ? 10,000 ਬੰਦਾ ਮਰ ਗਿਆ ਸੀ।
ਫੈਨੀ ਸ਼ਾਇਦ, ਫੈਨੀ।
ਹਾਂਜੀ, ਤਾਂ 10,000 ਬੰਦਾ ਮਰ ਗਿਆ ਸੀ। ਉਦੋਂ ਬਾਅਦ ਉਹਨਾਂ ਨੇ ਪ੍ਰੀਕਾਸ਼ਨਸ ਲਏ, ਉਹਨੂੰ ਸਟੱਡੀ ਕੀਤਾ ਤੇ 2018 ਤੋਂ ਲੈ ਕੇ ਹੁਣ ਤੱਕ 7 ਸਾਲ ਹੋ ਗਏ ਨੇ, ਜਿਹੜੇ ਕੋਈ ਚੀਜ਼ ਆਉਂਦੀ ਹੈਗੀ ਏ ਉਹ ਉੱਥੇ ਕੋਈ ਇੱਕ ਵੀ ਮੌਤ ਨਹੀਂ ਹੋਈ। ਤਾਮਿਲਨਾਡੂ 'ਚ ਵੀ ਹੋਇਆ, ਬਾਹਰਲੇ ਮੁਲਕਾਂ 'ਚ ਵੀ ਹੋਇਆ, ਜਾਪਾਨ 'ਚ ਕਿੰਨੇ ਭੂਚਾਲ ਆਉਂਦੇ ਨੇ। ਸੋ ਇਸ ਤਰ੍ਹਾਂ ਤਾਂ ਜੇ ਤੁਸੀਂ ਪ੍ਰੀਕਾਸ਼ਨਰੀ ਮੈਜਰਸ ਨਹੀਂ ਲਓਗੇ, the government will not think. ਇੱਥੇ ਤਾਂ ਹੈਗਾ ਵੀ ਚਲੋ ਜੀ ਡਿਜ਼ਾਸਟਰ ਮੈਨੇਜਮੈਂਟ 'ਚ ਆ ਗਿਆ, ਇਹ ਡਿਜ਼ਾਸਟਰ ਮੈਨੇਜਮੈਂਟ 'ਚ ਇਹਨਾਂ ਨੇ ਫੋਰਸ ਭਰਤੀ ਕਰਨੀ ਸੀਗੀ, ਪਿੰਡਾਂ ਤੱਕ ਜਾਣੀ ਸੀ, ਉਹ ਭਰਤੀ ਨਹੀਂ ਕੀਤੇ। ਇਸ ਵੇਲੇ ਜਿਹੜੀ ਨੈਸ਼ਨਲ ਡਿਜ਼ਾਸਟਰ ਰਿਸਪੌਂਸ ਫੋਰਸ ਹੈਗੀ ਏ, ਉਹ ਬੰਦਿਆਂ ਨੂੰ ਕੱਢ ਕੱਢ ਕੇ ITBPF ਉਹ ਬੰਦੇ ਲਿਆ ਰਹੇ ਹੈਗੇ। ਸਟੇਟ ਗਵਰਨਮੈਂਟ ਦੀ ਤਾਂ ਹੈ ਹੀ ਕੁਛ ਨਹੀਂ। ਸੋ ਇਹਨਾਂ ਦੀ ਟੋਟਲ ਨਲਾਇਕੀ ਹੈ ਇਸ ਚੀਜ਼ ਦੀ।
ਬਹੁਤ ਸ਼ੁਕਰੀਆ। ਸਨ ਫਿਰੋਜ਼ਪੁਰ ਤੋਂ ਰਾਣਾ ਗੁਰਮੀਤ ਸਿੰਘ ਸੋਢੀ। ਉਹਨਾਂ ਨੇ ਇੱਕ ਗੱਲ ਸਪਸ਼ਟ ਤੌਰ ਦੇ ਉੱਤੇ ਕਹੀ ਹੈ ਕਿ ਸਿਆਸੀ ਤੌਰ ਦੇ ਉੱਤੇ ਜੋ ਮਰਜ਼ੀ ਵਖਰੇਵੇਂ ਹੁੰਦੇ ਰਹਿਣ, ਪਰ ਸਭ ਤੋਂ ਵੱਡੀ ਲੋੜ ਇਸ ਵਕਤ ਪੰਜਾਬ ਵਰਗੇ ਸੂਬੇ ਨੂੰ ਇਹ ਹੈ ਕਿ ਅੱਗੇ ਆਉਣ ਵਾਲੇ ਦਿਨਾਂ ਦੇ ਲਈ ਜਿਹੜਾ ਹੈ, ਅਗਲੇ ਸਾਲਾਂ ਦੇ ਲਈ ਜਿਹੜਾ ਹੈ, ਪਿਛਲੇ ਤੋਂ ਸਬਕ ਸਿੱਖਦਿਆਂ ਪਿਛਲੇ ਦੀ ਗਲਤੀ ਲਈ ਗਲਤੀ ਕਰਨ ਵਾਲੇ ਨੂੰ ਸਜ਼ਾ ਦੇਣ ਦੇ ਨਾਲ ਨਾਲ ਅੱਗੇ ਵਾਸਤੇ ਸਮਾਂ ਰਹਿੰਦਿਆਂ ਜਿਹੜਾ ਹੈ ਉਸ ਦੀ ਜਿਹੜੀ ਪੁਖਤਗੀ ਨਾਲ ਤਿਆਰੀ ਕਰਨੀ ਵੀ ਜਿਹੜੀ ਹੈਗੀ ਹੈ ਉਹ ਲਾਜ਼ਮੀ ਹੈ। ਮੈਂ ਨੀਲ ਭਲਿੰਦਰ ਸਿੰਘ, ਵੀਡੀਓ ਜਰਨਲਿਸਟ ਨਰਿੰਦਰ ਸੋਨੀ ਦੇ ਨਾਲ ਪੰਜਾਬ BJP ਵੱਲੋਂ ਸੱਦੇ ਗਏ ਪੈਰਲਲ ਵਿਧਾਨ ਸਭਾ ਸੈਸ਼ਨ ਵਾਲੇ ਸਥਾਨ ਤੋਂ।